ਹਾਂਜੀ ਪ੍ਰਧਾਨ ਜੀ ਤੁਹਾਡਾ ਅੱਜ ਜਿਹੜਾ ਰੰਗਨਾ ਰਣੋਤ ਨੇ ਜੋ ਘਟਨਾ ਵਾਪਰੀ ਆ ਚੰਡੀਗੜ੍ਹ 에어ਪੋਰਟ ਤੇ ਉਸ ਤੇ ਕੀ ਵੀਊ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ 10 ਬਲਵੰਸਿੰਗ ਬਹਿਰਾਮ ਕੇ ਸੂਬਾ ਪ੍ਰਧਾਨ ਬੀਕੂ ਜੀ ਬਹਿਰਾਮ ਕੇ ਕਿਸਾਨਪੁਰ ਮੋੜ ਚਾਹੂ ਅੱਜ ਅਸੀਂ ਪਹੁੰਚੇ ਹੋਏ ਆ ਭੈਣ ਕੁਲਵਿੰਦਰ ਕੌਰ ਦੇ ਘਰੇ ਜਿੱਥੇ ਭੈਣ ਨੇ ਲੋਰੀਆਂ ਲਈਆਂ ਪਿੰਡ ਮਹੀਵਾਲ ਔਰ ਉਹਨਾਂ ਦੇ ਬ੍ਰਦਰ ਉਹਨਾਂ ਦੇ ਪਿਤਾ ਜੀ ਮਾਤਾ ਜੀ ਹੋਰੀ ਸਾਰਿਆਂ ਕੋਲ ਕਿਉਂਕਿ ਕੱਲ ਜਿਹੜੀ ਘਟਨਾ ਵਾਪਰੀ ਹੈਗੀ ਆ ਚੰਡੀਗੜ੍ਹ 에어ਪੋਰਟ ਦੇ ਉੱਪਰ ਇੱਕ ਡਰਾਮੇਬਾਦ ਕੰਗੜਾ ਰਣੌਤ ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਤਾਵਾਂ ਦੇ ਭੈਣਾਂ ਇਹਨਾਂ ਨੂੰ ਭਾੜੇ ਤੇ ਜਾਣਾ ਕਹਿਣਾ 100-100 ਰੁਪਏ ਦੇ ਉੱਥੇ ਜਾ ਕੇ ਭਾੜੇ ਕਰਾਇਦੇ ਜਾ ਕੇ ਵੇਂਦੀਆਂ ਨੇ ਇਹ ਗੱਲ ਕਹਿਣੀ ਔਰ ਕੱਲ ਜਦੋਂ 에어ਪੋਰਟ ਤੋਂ ਟ੍ਰੈਵਲ ਕਰ ਰਹੀ ਸੀ ਤੇ ਉਸ ਸਮੇਂ ਦੇ ਉੱਪਰ ਭੈਣ ਗੋਵਿੰਦਰਪੁਰ ਆਈਐਸਐਫ ਦੇ ਵਿੱਚ ਡਿਊਟੀ ਕਰਦਿਆਂ ਹੋયા ਡਿਊਟੀ ਦੌਰਾਨ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਮੋਬਾਈਲ ਜਿਹੜਾ ਹੈ ਇਹ ਇਸ ਟ੍ਰੇ ਵਿੱਚ ਰੱਖ ਦਿਓ ਤੇ ਇਹ ਸੀ ਚੱਕਰ ਨਾਲ ਸਕੈਨ ਕਰਨਾ ਹੈਗਾ ਉਸ ਸਮੇਂ ਤੋਂ ਉੱਪਰ ਜਿਹੜੀ ਉਹਨਾਂ ਦੇ ਨਾਲ ਤਲਖੀ ਬਾਜੀ ਹੋਈ ਆ ਉਹਦੇ ਮੁਤਾਬਕ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਕੰਗੜਾ ਰੌਤ ਅਜੇ ਵੀ ਉਹਨੂੰ ਦੇਸ਼ ਦੀ ਸੁਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਆ ਬਾਰੇ ਪਤਾ ਨਹੀਂ ਹੈਗਾ ਪਹਿਲਾਂ ਉਹ ਇੱਕ ਬਣੇਤਰੀ ਸੀ ਹੁਣ ਉਹ ਇੱਕ ਐਮਪੀ ਬਣੀਆ ਹਿਮਾਚਲ ਦੀ ਮੰਡੀ ਵਿੱਚੋਂ ਲੋਕਾਂ ਉਹਨਾਂ ਨੂੰ ਜਤਾਇਆ ਹੈਗਾ ਪਰ ਇਦਾਂ ਦਾ ਜਿਹੜਾ ਰਵਈਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਭੈਣ ਕੁਲਵਿੰਦਰ कौर ਦਾ ਜਿਹੜਾ ਉਹਨੇ ਇਹ ਕੰਮ ਕੀਤਾ ਹੈਗਾ ਮਾਂ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਔਰ ਪੂਰੇ ਦੇਸ਼ ਦੇ ਵਸੀਆਂ ਦਾ ਜਿਹੜਾ ਸਿਰ ਉੱਚਾ ਹੋਇਆ ਹੈਗਾ ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਉਸ ਭੈਣ ਦੇ ਉੱਪਰ ਜਿਹੜੀ ਐਫਆਈਆਰ ਦਰਜ ਕੀਤੀ ਗਈ ਹੈ ਨੌਕਰੀ ਤੋਂ ਕੱਢ ਦਿੱਤਾ ਗਿਆ ਦੁਬਾਰਾ ਨੌਕਰੀ ਤੇ ਵੀ ਬਹਾਲ ਕੀਤਾ ਜਾਵੇ ਔਰ ਪਰਚਾ ਹੁੰਦਾ ਰੱਦ ਕੀਤਾ ਜਾਵੇ ਤੇ ਉਸ ਤੋਂ ਇਲਾਵਾ ਅਸੀਂ ਮੰਗ ਕਰਾਂਗੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਪੂ ਸਮਾਨ ਨੇ ਐਸਕੇਮ ਨਾਨ ਪੋਲਿਟਿਕਲ ਦੇ ਆਪੂ ਨੇ ਦੋਨਾਂ ਫਾਰਮਾਂ ਵੱਲੋਂ ਜੇਕਰ ਸਰਕਾਰ ਨੇ ਇਹ ਜਲਦੀ ਕੰਮ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਦੇਵਾਂਗਾ ਜਿੰਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ